ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ਗ੍ਰਾਮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਨੂੰ ਸਮਰਪਿਤ ਸਰਪੰਚ ਪਰਮਜੀਤ ਕੌਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਕਰਵਾਇਆ ਗਿਆ ਇੱਕ ਸੌ ਪੈਂਹਠਵਾਂ ਛਿੰਝ ਮੇਲਾ ਆਪਣੀਆਂ ਮਿੱਠੀਆਂ ਯਾਦਾਂ ਛੱਡਦਾ ਸਮਾਪਤ ਹੋਇਆ। ਮੇਲੇ ਦੇ ਦੂਜੇ ਦਿਨ ਖੁੱਲ੍ਹੇ ਪੰਡਾਲ ਵਿੱਚ ਕਰਵਾਏ ਗਏ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਪੰਜਾਬ ਪ੍ਰਸਿੱਧ ਗਾਇਕ ਗੁਲਾਬ ਸਿੱਧੂ ਨੇ ਆਪਣੇ ਗੀਤਾਂ ਨਾਲ ਰੰਗ ਬੰਨ੍ਹਿਆ। ਸ਼ਾਮ ਸਮੇਂ ਛਿੰਝ ਮੇਲਾ ਕਰਵਾਇਆ ਗਿਆ, ਜਿਸ ਦੌਰਾਨ ਪੰਜਾਬ ਦੇ ਪੰਜ ਸੌ ਤੋਂ ਵੱਧ ਨਾਮਵਰ ਪਹਿਲਵਾਨਾਂ ਨੇ ਆਪਣੇ ਜੌਹਰ ਦਿਖਾਏ। ਥਾਰ ਗੱਡੀ ਦੇ ਨਾਮ ਤੇ ਕਰਵਾਈ ਗਈ ਪਟਕੇ ਦੀ ਇੱਕ ਨੰਬਰ ਦੀ ਕੁਸ਼ਤੀ ਪ੍ਰਿਤਪਾਲ ਫਗਵਾੜਾ ਅਤੇ ਮਹਿੰਦਰ ਗਾਇਕਵਾੜ ਦਰਮਿਆਨ ਹੋਈ, ਜੋ ਕਿ ਕਾਫੀ ਜਦੋਜਹਿਦ ਤੋਂ ਬਾਅਦ ਬਰਾਬਰ ਰਹੀ। ਥਾਰ ਗੱਡੀ ਤੋਂ ਇਲਾਵਾ ਚਾਰ ਬੁਲਟ ਮੋਟਰਸਾਈਕਲ, ਦੋ ਹੀਰੋ ਹਾਂਡਾ, ਇੱਕ ਪਲੈਟੀਨਾ ਮੋਟਰਸਾਈਕਲ, ਲੱਖ ਰੁਪਏ ਦੀ ਚੋਟੀ, ਸੋਨੇ ਦੇ ਕੜਿਆਂ, ਮੁੰਦੀਆਂ, ਘੜੀਆਂ ਅਤੇ ਭਾਰੀ ਨਗਦ ਰਾਸ਼ੀ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮ ਦੇ ਕੇ ਪਹਿਲਵਾਨਾਂ ਨੂੰ ਸਨਮਾਨਿਤ ਕੀਤਾ ਗਿਆ। ਮੇਲੇ ਨੂੰ ਸਫਲ ਬਣਾਉਣ ਤੇ ਪ੍ਰਬੰਧਕਾਂ ਨੇ ਐਨਆਰਆਈ ਵੀਰਾਂ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਤੇ ਇਲਾਕੇ ਭਰ ਦੇ ਲੋਕਾਂ ਦਾ ਧੰਨਵਾਦ ਕੀਤਾ।
ਡੇਰਾ ਦੁੱਧਾਧਾਰੀ ਬਾਬਾ ਸਾਹਿਬ ਜੀ ਦਾ ਸਾਲਾਨਾ ਛਿੰਝ ਮੇਲਾ ਇੱਕ ਸੌ ਪੈਂਹਠਵਾਂ ਸਾਡੇ ਚੌਦਾਂ ਤਰੀਕ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਨਾਲ ਸ਼ੁਰੂ ਹੋਇਆ ਸੀਗਾ ਤੇ ਅੱਜ ਸਾਡੇ ਮੇਲੇ ਦੀ ਸਮਾਪਤੀ ਆ। ਅਸੀਂ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਤੇ ਪੰਚਾਇਤ ਵੱਲੋਂ, ਕਮੇਟੀ ਵੱਲੋਂ ਸਾਰਿਆਂ ਦਾ ਸਹਿਯੋਗ ਦੇਣ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ। ਇੱਕ ਇੱਕ ਕਦਮ ਆਇਆ ਉਹਨਾਂ ਦਾ ਸਾਡੇ ਸਿਰ ਮੱਥੇ ਆ ਤੇ ਸਾਡੇ ਮੇਲੇ ਨੂੰ ਕਾਮਯਾਬ ਕਰਨ ਲਈ ਉਹਨਾਂ ਦਾ ਹੀ ਤਹਿ ਦਿਲੋਂ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬਸਾਉ ਦੇ ਛਿੰਝ ਮੇਲਾ ਜੋ ਅਠਾਰਾਂ ਉੱਨੀ ਸਤੰਬਰ ਨੂੰ ਕਰਾਇਆ ਕਰਾਇਆ ਜਾ ਰਿਹਾ ਹੈ, ਇਸ ਵਿੱਚ ਪਿੰਡ ਦੀ ਪੰਚਾਇਤ ਤੇ ਸਮੂਹ ਛਿੰਝ ਕਮੇਟੀ ਦੇ ਸਹਿਯੋਗ ਨਾਲ ਕਰਾਇਆ ਤੇ ਇਹਨਾਂ ਦੇ ਭਰਾਵਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਹੈ। ਇਹ ਛਿੰਝ ਮੇਲਾ ਪੰਜਾਬ ਦੇ ਨੰਬਰ ਇੱਕ ਤੇ ਹੈ। ਇਸ ਵਿੱਚ ਪਹਿਲਾ ਇਨਾਮ ਥਾਰ ਗੱਡੀ ਜੋ ਕਿ ਮਨਜੀਤ ਸਿੰਘ ਅਤੇ ਸਨ ਆਫ ਕਰਮ ਸਿੰਘ ਦੇ ਵੱਲੋਂ ਦਿੱਤੀ ਜਾ ਰਹੀ ਹੈ। ਇਸੇ ਤਰ੍ਹਾਂ ਚਾਰ ਬੁਲਟ ਮੋਟਰਸਾਈਕਲ ਤੇ ਪਲੈਟੀਨਾ ਇਨਾਮ, ਹੋਰ ਦਿਲ ਖਿੱਚਵੇਂ ਇਨਾਮ ਦਿੱਤੇ ਜਾਂਦੇ ਹਨ।
ਲਓ ਜੀ, ਸਮਾਂ ਬੀਤਦਾ ਜਾ ਰਿਹਾ।
ਇਸੇ ਤਰ੍ਹਾਂ ਇਸ ਛਿੰਝ ਮੇਲੇ ਦੀ ਦੇ ਵਿੱਚ ਬਹੁਤ ਇਲਾਕੇ ਦੇ ਸਹਿਯੋਗ ਨਾਲ ਅਤੇ ਭਰਾਵਾਂ ਦੇ ਸਹਿਯੋਗ ਨਾਲ ਇਸ ਇਲਾਕੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ, ਤਾਂ ਜੋ ਕਿ ਇਸ ਜੋ ਕਿ ਅੱਜ ਕੱਲ ਨਸ਼ਿਆਂ ਦੇ ਰੁਝਾਨ ਵੱਧ ਰਹੇ ਹਨ, ਅਸੀਂ ਇਹ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਏਦਾਂ ਦੇ ਮੇਲੇ ਕਰਾਏ ਜਾਣ, ਕਿਉਂਕਿ ਜੋ ਕਿ ਅੱਜ ਕੱਲ ਨਵੀਂ ਪੀੜ੍ਹੀ ਨਸ਼ਿਆਂ ਦੇ ਦੇ ਵੱਲ ਜਾ ਰਹੀ ਹੈ, ਉਸ ਨੂੰ ਮੋੜਿਆ ਜਾਵੇ ਤੇ ਆਪਾਂ ਖੇਡ ਦੇ ਪ੍ਰੇਮ ਨਾਲ ਜੋੜਿਆ ਜਾਵੇ।
ਇਨਾਮੀ ਕੁਸ਼ਤੀਆਂ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਕੁਸ਼ਤੀਆਂ ਅਖਾੜੇ ਦੇ ਪਹਿਲਵਾਨ ਜਿਹੜੇ ਆਪਾਂ ਸੱਦੇ ਹੋਆ, ਉਹਨਾਂ ਦੀਆਂ ਕੁਸ਼ਤੀਆਂ ਹੋ ਜਾਣ। ਮੈਂਬਰਾਂ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਅਖਾੜੇ ਵਿੱਚ ਲੈ ਆਓ, ਜਿਹੜੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਤੁਸੀਂ ਪਾਉਣੀਆਂ, ਤੇ ਬਾਕੀ ਜਿਹੜੇ ਇਨਾਮੀ ਕੁਸ਼ਤੀਆਂ ਫਿਰ ਆਪਾਂ ਸ਼ੁਰੂ ਕਰਵਾ ਕੇ ਸਮੇਂ ਸਿਰ ਮੇਲੇ ਦੀ ਸਮਾਪਤੀ ਕਰੀਏ।
ਇਸੇ ਇਹ ਸਾਡਾ ਉਪਰਾਲਾ ਹੈ ਤੇ ਵੱਧ ਤੋਂ ਵੱਧ ਅਸੀਂ ਇਹ ਜਿਹੜੇ ਖੇਡ ਮੇਲੇ ਕਰਾਈਏ ਤੇ ਆਪਾਂ ਜਿਹੜੇ ਪਿੰਡ ਦੇ ਪੰਜਾਬ ਨੂੰ ਖੁਸ਼ਹਾਲੀ ਵੱਲ ਲਿਆਈਏ।
ਬਾਬਾ ਬਸਾਉ ਜੀ ਦੀ ਅਪਾਰ ਕਿਰਪਾ ਨਾਲ ਬਹੁਤ ਹੀ ਇਤਿਹਾਸਕ ਮੇਲਾ ਦੋ ਹਜ਼ਾਰ ਪੱਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਰਮਜੀਤ ਕੌਰ,
ਸਰਪੰਚ ਗ੍ਰਾਮ ਪੰਚਾਇਤ ਰੂਪੋਵਾਲ ਇੱਕ ਸੌ ਪੈਂਹਠਵਾਂ ਛਿੰਝ ਮੇਲਾ ਧੰਨ ਧੰਨ ਬਾਬਾ ਬਸਾਉ ਜੀ ਦੀ ਜਗ੍ਹਾ ਤੇ ਕਰਾਇਆ ਜਾ ਰਿਹਾ। ਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਸਾਰੇ ਲੱਖ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ।
ਅੱਜ ਬਾਬਾ ਬਸਾਊ ਜੀ ਦੀ ਸਮਰਪਿਤ ਇਹ ਜਿਹੜਾ ਛਿੰਝ ਕਰਾਇਆ ਜਾਂਦਾ ਹੈ, ਏਸ਼ੀਆ ਦਾ ਸਭ ਤੋਂ ਵੱਡਾ ਛਿੰਝ ਕਿਹਾ ਜਾਂਦਾ। ਅੱਜ ਪਹਿਲੀ ਵਾਰੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਸੋ ਬਹੁਤ ਹੀ ਚੰਗਾ ਲੱਗਿਆ ਵੀ ਕਿੰਨੇ ਵੱਡੇ ਲੈਵਲ ਤੇ ਇਹ ਛਿੰਝ ਕਰਾਇਆ ਜਾਂਦਾ ਹੈ। ਇਹਦੇ ਨਾਲ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਹੋਰ ਪ੍ਰੇਰਿਤ ਮਿਲਦੀ ਹੈ ਆਪਣੀ ਸਿਹਤਾਂ ਨੂੰ ਵੱਲ ਧਿਆਨ ਦੇਣ ਲਈ ਤੇ ਆਪਣੀ ਸਿਹਤਾਂ ਨੂੰ ਬਣਾਉਣ ਦੀ ਤੇ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਇਹ ਉਹਨਾਂ ਨੂੰ ਇੱਕ ਚੰਗਾ ਇੱਕ ਪ੍ਰੇਰਿਤ ਕਰਨ ਦਾ ਇੱਕ ਤਰੀਕਾ ਹੈ। ਸੋ ਮੈਂ ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਪਾਰਲੀਮੈਂਟ ਦੀ ਮੀਟਿੰਗ 'ਚ ਹੋਣ ਕਾਰਨ ਅੱਜ ਇੱਥੇ ਨਹੀਂ ਪਹੁੰਚ ਸਕੇ ਤੇ ਅੱਜ ਮੈਂ ਉਹਨਾਂ ਦੇ ਵੱਲੋਂ ਤੇ ਕਾਂਗਰਸ ਪਾਰਟੀ ਦੇ ਵੱਲੋਂ ਇੱਥੇ ਛਿੰਝ 'ਚ ਹਾਜ਼ਰੀ ਲਵਾਈ ਹੈ।
ਕਿੰਨੇ ਪੰਚਾਇਤ ਨੂੰ ਕਿੰਨੀ ਗ੍ਰਾਂਟ ਦਿੱਤੀ ਗਈ?
ਤਿੰਨ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਰੂਪੋਵਾਲ ਨੂੰ ਅਸੀਂ ਦਿੱਤੀ ਹੈ ਐਮਪੀ ਫੰਡ ਦੇ ਵਿੱਚੋਂ, ਜਿਹੜੀ ਕਿ ਇਹਨਾਂ ਦੇ ਪਿੰਡ ਨੂੰ ਪਹੁੰਚੂਗੀ।
ਛਿੰਝ ਮੇਲਾ ਜਿਹੜਾ ਇੱਕ ਸੌ ਪੈਂਹਠਵਾਂ ਬਾਬਾ ਬਸਾਊ ਜੀ ਦੇ ਪਵਿੱਤਰ ਸਥਾਨ ਤੇ ਕਰਾਇਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਰੂਪੋਵਾਲ ਨਗਰ ਨਿਵਾਸੀਆਂ ਨੂੰ ਤੇ ਐਨ ਆਰ I ਵੀਰਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ, ਜਿਹੜਾ ਕਿ ਬੜੇ ਉਤਸ਼ਾਹ ਨਾਲ ਹਰ ਸਾਲ ਇਹ ਛਿੰਝ ਮੇਲਾ ਕਰਵਾਇਆ ਜਾਂਦਾ। ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇੱਥੇ ਬੜੇ ਵੱਡੇ ਵੱਡੇ ਇਨਾਮ ਪਹਿਲਵਾਨਾਂ ਨੂੰ ਦਿੱਤੇ ਜਾਂਦੇ ਆ, ਉਹਨਾਂ ਦਾ ਸਤਿਕਾਰ ਕੀਤਾ ਜਾਂਦਾ। ਇਹ ਮੈਂ ਸਮਝਦਾ ਬੜੀ ਇਤਿਹਾਸਕ ਦੁਆਬੇ ਦੀ ਛਿੰਝ ਆ ਤੇ ਇਦਾਂ ਬਹੁਤ ਪਲੇਅਰਾਂ ਦਾ, ਪਹਿਲਵਾਨਾਂ ਦਾ ਸਤਿਕਾਰ ਹੋਣਾ ਚਾਹੀਦਾ। ਔਰ ਮੈਂ ਫੇਰ ਦੁਬਾਰਾ ਇੱਥੋਂ ਦੀ ਸੰਗਤ ਨੂੰ ਔਰ ਇਸ ਇਲਾਕੇ ਨੂੰ ਤੇ ਨਾਲ ਖਾਸ ਕਰਕੇ ਇੱਥੋਂ ਦੇ ਪ੍ਰਬੰਧਕਾਂ ਨੂੰ, ਬਾਬਾ ਬਸਾਊ ਜੀ ਦੇ ਜਿਹੜੇ ਸਾਰੇ ਅਹੁਦੇਦਾਰ ਆ ਉਸ ਸੰਸਥਾ ਦੇ, ਉਹਨਾਂ ਨੂੰ ਵਧਾਈ ਦਿੰਦਾ ਤੇ ਨਾਲ ਸੱਚੇ ਪਾਤਸ਼ਾਹ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਪਰਮਾਤਮਾ ਇਹਨਾਂ ਤੇ ਮਿਹਰ ਭਰੇ ਹੱਥ ਰੱਖਣ, ਏਦਾਂ ਹੀ ਇਹ ਮੇਲੇ ਕਰਾਉਂਦੇ ਰਹਿਣ, ਸਾਡੇ ਪਹਿਲਵਾਨਾਂ ਦਾ ਸਤਿਕਾਰ ਕਰਦੇ ਰਹਿਣ ਔਰ ਸਾਡਾ ਪੰਜਾਬ ਖੁਸ਼ੀਆਂ ਹਰਿਆ ਭਰਿਆ ਰਹੇ, ਚੜ੍ਹਦੀ ਕਲਾ 'ਚ ਰਹੇ।
ਮਹੱਤਵਪੂਰਨ ਪਿੰਡ ਰੂਪੋਵਾਲ, ਜਿੱਥੇ ਅੱਜ ਹਰ ਸਾਲ ਸਾਲਾਨਾ ਛਿੰਝ ਮੇਲਾ ਜਿਹੜਾ ਕਰਵਾਇਆ ਜਾਂਦਾ, ਇੱਕ ਸੌ ਪੈਂਹਠਵਾਂ ਸਾਲਾਨਾ ਛਿੰਝ ਮੇਲਾ ਅੱਜ ਬੜੀ ਧੂਮ-ਧਾਮ ਦੇ ਨਾਲ ਇਸ ਪਿੰਡ ਵਿੱਚ ਕਰਾਇਆ। ਇਹ ਛਿੰਝ ਕੱਲੀ ਦੁਆਬੇ ਦੀ ਨਹੀਂ, ਉੱਤਰੀ ਭਾਰਤ ਦੀ ਸਭ ਤੋਂ ਵੱਡੀ ਛਿੰਝ ਆ, ਕਿਉਂਕਿ ਜਿੰਨਾ ਸਤਿਕਾਰ ਸਾਡੇ ਐਨ ਆਰ I ਭਰਾ ਸੱਤ ਸਮੁੰਦਰੋਂ ਪਾਰ ਬੈਠੇ ਇੱਥੇ ਕਰ ਰਹੇ ਨੇ, ਉਹ ਤਕਰੀਬਨ ਹਰ ਸਾਲ ਇਹਨਾਂ ਪਹਿਲਵਾਨਾਂ ਨੂੰ ਬਹੁਤ ਹੀ ਵਡਮੁੱਲੇ ਇਨਾਮ ਦਿੰਦੇ ਆ। ਜਿਸ ਤਰ੍ਹਾਂ ਅੱਜ ਇੱਕ ਵੱਡੀ ਥਾਰ ਦਿੱਤੀ ਜਾ ਰਹੀ ਆ ਔਰ ਛੇ ਜਿਹੜੇ ਬੁਲਟ ਮੋਟਰਸਾਈਕਲ ਔਰ ਸੋਨੇ ਤੱਕ ਦਾ ਸਮਾਨ ਦਿੱਤਾ ਜਾ ਰਿਹਾ ਹੈਗਾ। ਇੱਕ ਮੈਂ ਤੁਹਾਨੂੰ ਖਾਸ ਗੱਲ ਦੱਸਣੀ ਚਾਹੁੰਦਾ ਹਾਂ ਕਿ ਦੋ ਹਜ਼ਾਰ ਪੈਂਤੀ ਤੱਕ ਇਹ ਬੁਕਿੰਗ ਜਿਹੜੀ ਆ ਹੋ ਚੁੱਕੀ ਆ। ਸਾਰੇ ਐਨ ਆਰ I ਸਾਥੀ, ਸਾਰੇ ਭਰਾ ਜਿਹੜੇ ਹਨ, ਇਸ ਦੇ ਵਿੱਚ ਵੱਧ ਚੜ ਕੇ ਜਿਹੜਾ ਹੈਗਾ ਯੋਗਦਾਨ ਪਾਉਂਦੇ ਹਨ, ਕਿਉਂਕਿ ਇੱਥੇ ਬਾਬਾ ਬਸਾਊ ਜੀ ਇੰਨੀ ਜਿਹੜੀ ਹੈਗਾ ਮਿਹਰ ਭਰਿਆ ਹੱਥ ਆ ਕਿ ਹਰ ਸੰਗਤ ਦੀ ਮਨੋਕਾਮਨਾਵਾਂ ਇੱਥੋਂ ਪੂਰੀਆਂ ਹੁੰਦੀਆਂ ਆ। ਇਸ ਮਨੋਕਾਮਨਾ ਪੂਰੀਆਂ ਹੋਣ ਉਪਰੰਤ ਲੋਕ ਸ਼ਰਧਾ ਦੇ ਨਾਲ ਤੇ ਸਿਰ ਝੁਕਾ ਕੇ ਜਿਹੜਾ ਹੈਗਾ ਆਪਣਾ ਦਸਵੰਧ ਕੱਢ ਕੇ ਜਿਹੜਾ ਹੈਗਾ ਇਹ ਛਿੰਝ ਮੇਲੇ ਦੀ ਰੌਣਕ ਨੂੰ ਵਧਾਉਂਦੇ ਆ। ਇਹ ਛਿੰਝ ਮੇਲੇ ਦੀ ਜਿੰਨੀ ਵੀ ਪ੍ਰਬੰਧਕ ਕਮੇਟੀ ਆ, ਜਿੰਨੇ ਵੀ ਐਨ ਆਰ I ਸਾਥੀ ਆ, ਜਿੰਨੇ ਵੀ ਪਿੰਡ ਦੇ ਮੋਹਤਬਾਰ ਵਿਅਕਤੀ ਆ, ਮੈਂ ਉਹਨਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਕਿ ਉਹ ਹਰ ਸਾਲ ਇਸੇ ਤਰ੍ਹਾਂ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਕਰਦੇ ਕਰਦੇ ਹਰ ਪਿੰਡ ਦੇ ਵਿੱਚ ਛਿੰਝ ਮੇਲੇ ਕਰਵਾਉਣ ਦੇ ਲਈ ਯਤਨ ਰਹਿਣਗੇ, ਜੋ ਕਿ ਸਾਡੀ ਪੰਜਾਬ ਸਰਕਾਰ ਦੀ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਦੀ ਖੇਡ ਪਾਲਿਸੀ ਆ। ਹਰ ਪਿੰਡ ਦੇ ਵਿੱਚ ਖੇਡ ਮੈਦਾਨ, ਹਰ ਪਿੰਡ ਦੇ ਵਿੱਚ ਜਿਹੜਾ ਹੈਗਾ ਅਸੀਂ ਸਟੇਡੀਅਮ ਤੱਕ ਬਣਾਉਣੇ ਆ। ਸੋ ਅੱਜ ਦੇ ਛਿੰਝ ਮੇਲੇ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਆ।
ਆਪਾਂ ਨਾਲੇ ਅਗਲੀ ਕੁਸ਼ਤੀ ਨੂੰ ਕਾਲ
ਹਰ ਸਾਲ ਦੀ ਤਰ੍ਹਾਂ ਪਿੰਡ rupowal ਵਿਖੇ ਇਸ ਸਾਲ ਵੀ ਇੱਕ ਸੌ ਪੈਂਹਠਵਾਂ ਛਿੰਝ ਮੇਲਾ ਕਰਵਾਇਆ ਜਾ ਰਿਹਾ ਆ, ਜਿਸ ਵਿੱਚ ਬਹੁਤ ਹੀ ਦਿਲ ਖਿੱਚਵੇਂ ਇਨਾਮ ਹਨ, ਜਿਨ੍ਹਾਂ ਵਿੱਚ ਥਾਰ ਗੱਡੀ ਮੇਰੇ ਭਰਾ ਗੁਰਪ੍ਰੀਤ ਅਕਬਰ ਢੇਸੀ ਸਾਨੂੰ ਮਨਜੀਤ ਸਿੰਘ ਢੇਸੀ ਵੱਲੋਂ ਦਿੱਤੀ ਜਾਣੀ ਆ ਅਤੇ ਹੋਰ ਵੀ ਤਿੰਨ ਚਾਰ ਮੋਟਰਸਾਈਕਲ, ਤਿੰਨ ਵੱਡੇ ਮੋਟਰਸਾਈਕਲ, ਤਿੰਨ ਛੋਟੇ ਮੋਟਰਸਾਈਕਲ ਹਨ। ਹੋਰ ਵੀ ਬਹੁਤ ਦਿਲ ਖਿੱਚਵੇਂ ਇਨਾਮ ਹਨ। ਇਹ ਸਾਡੇ ਇਲਾਕੇ ਦੀ ਸਭ ਤੋਂ ਪਹਿਲੇ ਨੰਬਰ ਦੀ ਛਿੰਝ ਮੇਲਾ ਸਾਡੇ ਪਿੰਡ rupowal ਵਿੱਚ ਕਰਵਾਇਆ ਜਾ ਰਿਹਾ, ਜਿਸ ਵਿੱਚ ਮੇਰਾ ਵੱਡਾ ਭਰਾ ਮੌਕੇ ਦਾ ਸਰਪੰਚ ਸਰਦਾਰ ਗੁਰਦੀਪ ਸਿੰਘ ਢੇਸੀ, ਪ੍ਰਧਾਨ ਛਿੰਝ ਮੇਲਾ ਕਮੇਟੀ, ਅਤੇ ਮੇਰੀ ਭਾਬੀ ਜੀ ਬਹੁਤ ਸਰਪੰਚ ਹਨ ਸ਼੍ਰੀਮਤੀ ਪਰਮਜੀਤ ਕੌਰ ਢੇਸੀ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ, ਤੇ ਮੈਂਬਰ ਪੰਚਾਇਤ ਹੋਰ ਵੀ ਮੇਰੇ ਵੀਰ ਸਾਰੇ ਰਲ ਮਿਲ ਕੇ ਮੇਲਾ ਕਰਵਾਉਂਦੇ ਆ। ਤੇ ਸਾਡੇ ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਆ, ਜਿਹਦੇ ਵਿੱਚ ਮੇਰੇ ਨਾਨਕ ਸਿੰਘ ਢੇਸੀ ਵੱਡਾ ਵੀਰ, ਇਹ ਵੀ ਸਪੈਸ਼ਲ ਤੇਤੀ ਸਾਲ ਬਾਅਦ ਮੇਲਾ ਦੇਖਣ ਆਇਆ। ਅਸੀਂ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਅਤੇ ਇਸੇ ਸਾਲ ਦੀ ਤਰ੍ਹਾਂ ਨੈਕਸਟ ਈਅਰ ਦੋ ਹਜ਼ਾਰ ਛੱਬੀ ਦੇ ਵਿੱਚ ਸ਼ਿੰਗਾਰਾ ਸਿੰਘ ਨੌਤਾ ਵੱਲੋਂ ਕਾਰ ਦਿੱਤੀ ਜਾਣੀ ਆ ਅਤੇ ਦੋ ਹਜ਼ਾਰ ਸਤਾਈ ਵਿੱਚ ਦਾਸ ਤੀਰਥ ਸਿੰਘ ਢੇਸੀ ਨੰਬਰਦਾਰ ਵੱਲੋਂ ਕਾਰ ਦਿੱਤੀ ਜਾਵੇਗੀ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਮੇਲਾ ਬਹੁਤ ਵੱਡਾ ਹੋਵੇ ਤੇ ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਤੇ ਉਹ ਸਾਲ ਗਾਇਕ ਰਣਜੀਤ ਬਾਵਾ ਜੀ ਨੂੰ ਕਰਾਂਗੇ ਜੋ, ਤੇ ਬਹੁਤ ਹੀ ਵਧੀਆ ਮੇਲਾ ਹੋਵੇਗਾ।
ਆਪਣੇ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ। ਤੇ ਸਾਡੇ ਛਿੰਝ ਮੇਲਾ ਜਿਹੜਾ rupowal ਦਾ ਆਪਣੇ ਚੌਦਾਂ ਤਰੀਕ ਸਤੰਬਰ ਤੋਂ ਸਟਾਰਟ ਹੋਇਆ ਸੀ, ਪਾਠ ਆਰੰਭ ਹੋਏ ਸੀ ਤੇ ਅੱਜ ਸਮਾਪਤੀ ਹੋਈ ਆ। ਤੇ ਅੱਜ ਟਰੈਕਟਰਾਂ ਦਾ ਆਪਣੇ ਹੈਗੀਆਂ ਦੌੜਾਂ ਤੇ ਕੱਲ੍ਹ ਨੂੰ ਹੈਗੀਆਂ ਬਲਦਾਂ ਦੀਆਂ ਦੌੜਾਂ। ਤੇ ਇਹਦੇ ਨਾਲ ਹੀ ਮੇਲੇ ਦੇ ਵਿੱਚ ਬਹੁਤ ਬਹੁਤ ਰੌਣਕਾਂ ਹੋਈਆਂ ਤੇ ਸਾਰਾ ਹੀ ਮੇਲਾ ਬਹੁਤ ਵਧੀਆ ਹੋਇਆ। ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਲਾਗਲੇ ਲਾਗਲੇ ਪਿੰਡਾਂ ਵਾਲਿਆਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਐਨ ਆਰ I ਸਾਰੇ ਭਰਾ ਜਿੰਨੇ ਵੀ ਇਕੱਠੇ ਹੋਏ ਆ ਕੈਨੇਡਾ, ਅਮਰੀਕਾ ਤੋਂ ਜਿੱਥੋਂ ਜਿੱਥੋਂ ਵੀ ਆਏ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਹੁਤ ਵੱਡੇ ਵੱਡੇ ਇਨਾਮ ਦਿੱਤੇ ਗਏ ਆ। ਤੇ ਥਾਰ ਐਤਕੀ ਪਹਿਲੇ ਨੰਬਰ ਤੇ ਥਾਰ ਸੀ ਤੇ ਦੂਜੇ ਤੇ ਬੁਲਟ ਮੋਟਰਸਾਈਕਲ ਸੀਗਾ। ਉਹ ਜੋ ਸੇਵਾ ਸਾਡੇ ਤੋਂ ਬਾਬੇ ਨੇ ਲਈ ਆ ਤੇ ਨੈਕਸਟ ਈਅਰ ਫੇਰ ਅਸੀਂ ਬਾਬੇ ਦੇ ਮੋਟਰਸਾਈਕਲ ਦੇ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬਸਾਊ ਜੀ ਦੇ ਇੱਕ ਸੌ ਪੈਂਹਠਵੇਂ ਛਿੰਝ ਮੇਲੇ ਤੇ ਅੱਜ ਸਮਾਪਤੀ ਦਾ ਦਿਨ ਹੈ।
ਹੈਲੋ, ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਇੱਕ ਮਿੰਟ ਦਿਓ ਬਾਈ ਅਮਨ ਬਾਈ।
ਸੋ ਅੱਜ ਅੱਜ ਦਾ ਜੋ ਪ੍ਰੋਗਰਾਮ ਹੈ ਉਹ ਅ, ਅੱਜ ਅ, ਟਰੈਕਟਰਾਂ ਦੀਆਂ ਦੌੜਾਂ ਹੋਣਗੀਆਂ ਤੇ ਬੈਂਚ ਪ੍ਰੈਸ ਦੇ ਮੁਕਾਬਲੇ ਹੋਣਗੇ।
ਅੱਛਾ ਕਰ ਰਿਹਾ ਬਾਈ।
ਸੋ ਕੱਲ ਨੂੰ ਅ, ਬੋਲਦਾਂ ਦੀਆਂ ਦੌੜਾਂ ਹੋਣਗੀਆਂ। ਸੋ ਜੋ ਸਾਰੇ ਹੀ ਅ, ਸ- ਸੱਜਣ ਮਿੱਤਰ ਜੋ ਦੂਰੋਂ ਦੂਰੋਂ ਚੱਲ ਕੇ ਆਏ ਆ, ਉਹਨਾਂ ਦਾ welcome ਆ। ਸੋ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਕੱਲ ਵੀ ਬੜੀ ਰੌਣਕ ਹੋਈ ਆ ਛਿੰਝ ਦੇ ਮੇਲੇ ਤੇ। ਸੋ ਦਾਸ ਵੀ ਬੱਤੀ ਤੇਤੀ ਸਾਲ ਬਾਅਦ ਆ ਕੇ ਛਿੰਝ ਦਾ ਆਨੰਦ ਮਾਣ ਰਿਹਾ ਹੈ। ਸੋ ਸਾਰਿਆਂ ਹੀ ਪ੍ਰਬੰਧਕਾਂ ਦਾ ਬਹੁਤ ਵਧੀਆ ਅਰੇਂਜ ਸੀ, ਬੜਾ ਹੀ ਮਨ ਖੁਸ਼ ਹੋਇਆ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਲਾਨਾ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਆਪਣੇ ਸਿਰੋਂ ਤੇ ਹੋ ਨਿਬੜਿਆ।
ਹੈਲੋ, ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਟਾਈਆਂ ਪੈਣ ਲੱਗੀਆਂ, ਸਟੇਜ ਦੇ ਕੋਲ ਆ ਜਾਓ।
ਜਿਸ ਤਰ੍ਹਾਂ ਕਿ ਕੱਲ ਲਾਸਟ ਦਿਨ ਕੁਸ਼ਤੀਆਂ ਦੇ ਮੁਕਾਬਲੇ ਬਹੁਤ ਵਧੀਆ ਹੋਏ, ਜਿਸ ਦੇ ਵਿੱਚ ਚਾਰ ਮੋਟਰਸਾਈਕਲਾਂ ਦੇ ਜੇਤੂ ਰਹੇ, ਦੋ ਛੋਟੇ ਪਲਟੀਨਾਂ ਦੇ ਜੇਤੂ ਰਹੇ ਤੇ ਫਾਈਨਲ ਕੁਸ਼ਤੀ ਦੇ ਵਿੱਚ ਬਹੁਤ ਜੱਦੋ-ਜਹਿਦ ਤੋਂ ਬਾਅਦ ਬੜੀ ਟਰਾਈ ਕੀਤੀ ਇੱਕ ਦੂਜੇ ਭਲਵਾਨ ਨਾਲ ਜਿੱਤਣ ਦੇ ਲਈ, ਪਰ ਲਾਸਟ ਵਿੱਚ ਉਹ ਕੁਸ਼ਤੀ ਬਰਾਬਰ ਤੇ ਰਹੇ।
ਬਾਅਦ ਚ ਨਾ ਕਿਹੋ ਸਾਨੂੰ ਦੱਸਿਆ ਨਹੀਂ, ਟਾਈਆਂ ਪਾਉਣ ਲੱਗੇ, ਆ ਜਾਓ। ਪੰਜ ਮਿੰਟ, ਪੰਜ ਮਿੰਟ ਦਾ ਸਮਾਂ, ਨਹੀਂ ਤਾਂ ਕਮੇਟੀ ਨੇ ਆਪੇ ਟਾਈਆਂ ਪਾ ਕੇ ਤੁਹਾਨੂੰ ਅਨਾਉਂਸ ਕਰ ਦੇਣਾ, ਇਹ ਨਾ ਕਿਹੋ।
ਸੋ ਦੋਨਾਂ ਭਲਵਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਦੇ ਵਿੱਚ ਥਾਰ ਦਾ ਇਨਾਮ ਦਿੱਤਾ ਗਿਆ।
ਜੇ ਕਿਸੇ ਦੀ ਐਂਟਰੀ ਜਾਂਦੀ, ਉਹ ਵੀ ਆਪਣੀ ਐਂਟਰੀ ਦੇ ਸਕਦਾ।
ਤੇ ਸੋ ਬਾਕੀ ਜੋ ਸਮੂਹ ਪੰਚਾਇਤ ਤੇ ਜਿੰਨੀ ਵੀ ਕਮੇਟੀ ਆ, ਇਲਾਕਾ ਨਿਵਾਸੀਆਂ ਨੇ ਵੀ ਬੜਾ ਸਹਿਯੋਗ ਦਿੱਤਾ।
ਇੱਧਰ ਸਾਡੇ ਖੱਬੇ ਹੱਥ ਵੇਟ ਲਿਫਟਿੰਗ ਮੁਕਾਬਲਾ, ਉਹਦੇ ਲਈ ਵੇਟ ਕਰਵਾ ਲਓ।
ਉਸੇ ਤਰ੍ਹਾਂ ਅੱਜ ਆਖਰੀ ਦਿਨ ਜਿੱਦਾਂ ਕਹਿ ਲਓ ਵੀ ਤਵੀਆਂ ਦਾ ਮੁਕਾਬਲਾ ਕਰਾਇਆ ਜਾਊਗਾ ਤੇ ਕੱਲ੍ਹ ਨੂੰ ਹਲਟਾਂ ਦੀਆਂ ਦੌੜਾਂ ਤੇ ਨਾਲੇ ਬੈਂਚ ਪ੍ਰੈਸ ਦੇ ਮੁਕਾਬਲੇ ਹੋਣਗੇ।
ਜਿਨ੍ਹਾਂ ਵੀਰਾਂ ਨੇ ਵੇਟ ਲਿਫਟਿੰਗ ਕਰਨੀ ਆ, ਉਹ ਆਪਣੇ ਵੇਟ ਨੋਟ ਕਰਾ ਦਿਓ ਖੱਬੇ ਹੱਥ ਸਾਡੇ।
ਅਸੀਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਪਿੰਡ ਵਾਸੀਆਂ ਦਾ, ਜਿੰਨੇ ਵੀ ਹੈਗੇ ਆ ਇਲਾਕਾ ਨਿਵਾਸੀਆਂ ਦਾ ਤੇ ਐਨ ਆਰ ਆਈ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।